ਕੱਲਾ ਤਾਰਾ, ਕੋਈ ਸਮਾਜ ਸੇਵੀ ਨਹੀਂ। ਕੁਛ ਮਰਜ਼ੀ ਕਹਿ ਲਓ, ਕੁਛ ਮਰਜ਼ੀ ਬੋਲ ਲਓ, ਜਿਨ੍ਹਾਂ ਨੇ ਬੋਲਣਾ ਆਹ ਗਿਣਤੀ ਦੇ ਚਾਰ ਪੰਜ ਉਹਨਾਂ ਲਈ, ਆਹ ਜਿਹੜੇ ਗਿਣਤੀ ਦੇ ਚਾਰ ਪੰਜ ਨੇ ਉਹਨਾਂ ਲਈ। ਬਾਕੀ ਸਾਰੇ ਭਰਾਵਾਂ ਨੂੰ ਸਲੂਟ ਆ। ਮੈਂ ਇੱਕ ਗੱਲ ਕਹਿਣਾ ਗਾ, ਜਿਹੜੇ ਮੇਰੇ ਬਾਰੇ ਲਿਖ ਰਹੇ ਨੇ, ਕੋਈ 8 ਲੱਖ ਲਿਖ ਰਿਹਾ ਗਾ, ਕੋਈ 10 ਲੱਖ ਕਹਿ ਰਿਹਾ ਗਾ, ਕੋਈ ਕਹਿੰਦਾ ਇੰਨੇ ਦੇ ਤੇ ਇੰਨੇ ਬਾਕੀ ਨੇ, ਕੋਈ ਕਹਿੰਦਾ 50 ਲੱਖ ਲੈ ਲਿਆ, ਕੋਈ ਕਹਿੰਦਾ 30 ਲੱਖ ਲੈ ਲਿਆ, ਕੋਈ 20 ਲੱਖ ਲੈ ਲਿਆ। ਠੀਕ ਹੈ ਜੀ। ਹੁਣ ਮੈਂ ਉਹਨਾਂ ਭਰਾਵਾਂ ਨੂੰ ਬੇਨਤੀ ਕਰਦਾ ਗਾ, ਉਹਨਾਂ ਦੇ ਸਾਰਿਆਂ ਦੇ ਸਕਰੀਨਸ਼ਾਟ ਮੈਂ ਆਪਣਾ ਲੈ ਕੇ ਰੱਖ ਰੱਖੇ ਨੇ, ਪ੍ਰਿੰਟ ਕਢਾ ਰੱਖੇ ਨੇ ਗੇ। ਉਹਨਾਂ ਨੂੰ ਮੈਂ ਇੱਕ ਬੇਨਤੀ ਕਰਦਾ ਗਾ ਵੀ ਦੇਖੋ, ਮੈਂ ਜਿਹੜਾ ਇੰਨਾ ਪੈਸਾ ਤਾਂ ਮੇਰੇ ਲਵੇ ਆ ਗਿਆ, ਮੈਂ ਉਦੋਂ ਦਾ ਮੈਂ ਐਸੇ ਟੈਨਸ਼ਨ 'ਚ ਆ, ਮੈਂ ਸਾਲੇ ਨੂੰ ਪੈਸੇ ਨੂੰ ਲਾਵਾਂ ਕਿੱਥੇ, ਰੱਖਾਂ ਕਿੱਥੇ, ਬੈਂਕ 'ਚ ਰੱਖਾਂ ਜਾਂ ਆਪਣਾ ਉਹ ਮੇਰਾ ਟਰੰਕ ਪਿਆ ਗਾ ਕਾਗਜ਼ਾਂ ਵਾਲਾ, ਉਹ ਪਿੱਛੇ ਟਰੰਕ ਪਿਆ ਮੇਰਾ ਡੈਡੀ ਵਾਲਾ, ਉਹ ਕਾਲਾ ਫੌਜੀ ਵਾਲਾ ਟਰੰਕ, ਵੀ ਮੈਂ ਉਹਦੇ 'ਚ ਰੱਖਾਂ, ਕਿੱਥੇ ਰੱਖਾਂ ਮੈਂ ਪੈਸੇ ਨੂੰ? ਮੈਨੂੰ ਇਹੀ ਸਾਲੀ ਸਮਝ ਨਹੀਂ ਆ ਰਹੀ ਹੈਗੀ। ਮੈਨੂੰ ਡਰ ਲੱਗਿਆ ਰਹਿੰਦਾ ਗਾ ਵੀ ਇੰਨਾ ਪੈਸਾ ਮੇਰੇ ਲਵੇ ਆ ਗਿਆ ਅਤੇ ਉੱਧਰ ਕੋਈ ਲੁੱਟ ਕੇ ਨਾ ਲੈ ਜੇ, ਉਹਦਾ ਡਰ ਲੱਗਿਆ ਰਹਿੰਦਾ। ਅਤੇ ਬਾਕੀ ਇਹ ਹੈਗੀ ਵੀ ਜਵਾਕਾਂ ਦੇ ਲਈ ਆਪਾਂ ਮਤਲਬ ਹੈ ਨਾ ਠੱਗੀਆਂ ਵੀ ਮਾਰਦੇ ਹਾਂ, ਲੋਕਾਂ ਨੂੰ ਬਲੈਕਮੇਲ ਵੀ ਕਰ ਦਿਆਂਗੇ, ਹੈਂ, ਚੋਰੀਆਂ ਵੀ ਕਰ ਦਿਆਂਗੇ, ਲੁੱਟਾਂ ਖੋਹਾਂ ਵੀ ਕਰਦੇ ਹਾਂ, ਆਪਣੇ ਲਈ ਕਰਦੇ ਨੇ, ਕਈ ਜਵਾਕਾਂ ਲਈ ਕਰਦੇ ਨੇ। ਪਰ ਮੇਰਾ ਸਵਾਲ ਇਹ ਆ ਵੀ ਮੈਂ ਕਿਹਦੇ ਲਈ ਕਰ ਰਿਹਾ ਗਾ? ਮੇਰੇ ਲਈ ਤਾਂ ਇੱਕ ਮੁੰਡਾ ਸੀਗਾ, ਵਿਆਹ ਕਰਨਾ ਸੀ ਮੈਂ ਉਹਦਾ, ਉਹਦੇ ਲਈ ਪੈਸਾ ਇਕੱਠਾ ਕਰ ਰਿਹਾ ਮੈਂ, ਉਹਨੂੰ ਬਾਹਰ ਭੇਜਣਾ, ਉਹ ਤਾਂ ਰਿਹਾ ਨਹੀਂ ਹੈਗਾ। ਫਿਰ ਮੈਂ ਪੈਸਾ ਇੰਨਾ ਇਕੱਠਾ ਕਰਕੇ ਜਾਊਂਗਾ ਕਿੱਥੇ? ਅਤੇ ਉਹਦੇ ਲਈ ਇਹ ਹੈ ਵੀ ਜਿਹੜੇ ਮੇਰੇ ਲਈ ਆਹ ਲਿਖ ਰਹੇ ਨੇ, ਉਹਨਾਂ ਦੇ ਸਾਰਿਆਂ ਦੇ ਸਕਰੀਨਸ਼ਾਟ ਲੈ ਰੱਖੇ ਨੇ। ਮੈਂ ਪ੍ਰਸ਼ਾਸਨ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਜਿਹੜਾ ਮੇਰੇ ਲਵੇ ਪੈਸਾ ਗਾ, ਇਹਦੇ ਵਿੱਚ ਨਾ ਤਾਂ ਮੇਰੀ ਮਾਤਾ ਦਾ ਹੱਕ ਆ, ਨਾ ਮੇਰੇ ਕਿਸੇ ਭਾਈ ਦਾ ਹੱਕ ਆ, ਨਾ ਮੇਰੇ ਕਿਸੇ ਰਿਸ਼ਤੇਦਾਰ ਦਾ ਹੱਕ ਆ। ਇਹ 'ਤੇ ਹੱਕ ਸਿਰਫ ਉਹਨਾਂ ਦਾ ਜਿਨ੍ਹਾਂ ਨੂੰ ਪਤਾ ਮੇਰੇ ਲਵੇ ਕਿੰਨਾ ਕਿੰਨਾ ਪੈਸਾ ਆਇਆ। ਉਹਨਾਂ ਲਵੇ ਇਸ ਚੀਜ਼ ਦਾ ਪ੍ਰੂਫ ਹੈਗਾ ਗਾ ਵੀ ਤਾਰੇ ਲਵੇ 8 ਲੱਖ ਰੁਪਈਆ ਆਇਆ। ਕੋਈ ਕਹਿੰਦਾ ਮੇਰੇ ਸਾਲੇ ਨੇ ਕਹਿੰਦਾ 8 ਲੱਖ ਰੁਪਈਆ ਲੈ ਕੇ ਹੁਣ ਸਮਾਜ ਸੇਵਾ ਦਾ ਭੁੱਲ ਗਿਆ, ਠੀਕ ਆ। ਕੋਈ ਕਹਿੰਦਾ ਇਹਨੇ 6 ਲੱਖ ਲੈ ਲਿਆ, 2 ਲੱਖ ਹਾਲੇ ਬਕਾਇਆ ਗਾ, ਠੀਕ ਆ। ਕੋਈ ਕਹਿੰਦਾ 30 ਲੱਖ ਲੈ ਲਿਆ, ਕੋਈ ਕਹਿੰਦਾ 50 ਲੱਖ ਲੈ ਲਿਆ।
ਲੈ ਲਿਆ, ਉਹ ਮੇਰੇ ਲਵੇ ਪਿਆ ਗਾ। ਮੇਰੇ ਜਿੰਨਾ ਤੱਕ ਤਾਂ ਮੈਂ ਜਿਉਂਦਾ, ਜਿੰਨਾ ਤੱਕ ਮੈਂ ਇਨਸਾਨ ਦੇ ਤੌਰ 'ਤੇ ਲੜ ਰਿਹਾ ਗਾ, ਇੱਕ ਆਪਦੇ ਦੁੱਖਾਂ ਨਾਲ ਲੜ ਰਿਹਾ ਗਾ, ਇੱਕ ਮੈਂ ਲੜ ਰਿਹਾ ਗਾ ਆਪਣਾ ਸਮਾਜ ਦੇ ਲਈ। ਤਰੀਕਾ ਬਦਲ ਜਾਂਦਾ। ਅੱਜ ਪਹਿਲਾਂ ਮੈਂ ਬਾਹਰ ਖੜ੍ਹ ਕੇ ਡਮਰੂ ਖੜਕਾਉਂਦਾ ਸੀ, ਬਾਹਰ ਖੜ੍ਹ ਕੇ ਮੁੱਦੇ ਚੱਕਦਾ ਸੀ। ਅੱਜ ਮੈਂ ਸਰਕਾਰ ਦੇ ਵਿੱਚ ਬਹਿ ਕੇ, ਕਮੇਟੀ ਦੇ ਵਿੱਚ ਬਹਿ ਕੇ ਉਹ ਕੰਮ ਹੱਲ ਕਰਾਉਣੇ ਨੇ। ਪਰ ਲੋਕਾਂ ਨੇ ਕੁਛ ਨੇ, ਸਾਰੇ ਨਹੀਂ, ਕੁਝ ਨੇ, ਉਹਨਾਂ ਦੇ ਸਕਰੀਨਸ਼ਾਟ ਪਏ ਨੇ। ਇੱਕ ਇੱਕ ਗੱਲ ਪੈਸੇ ਬਾਰੇ, ਮੇਰੇ ਬਾਰੇ, ਮੇਰੇ ਨੂੰ ਗਾਲਾਂ ਕੱਢੀਆਂ ਉਹਨੇ, ਉਹ ਲਿਖਿਆ ਪਿਆ। ਮੈਂ ਕਿਸੇ ਬਾਰੇ ਲਿਖਿਆ ਗਾ, ਕਿਸੇ ਬਾਰੇ, ਕਿਸੇ ਦਾ ਨਾਂ ਲੈ ਕੇ, ਜਦੋਂ ਕਿਸੇ 'ਤੇ ਪਰਚੇ ਹੋ ਗਏ ਸੀ, ਬਲੈਕਮੇਲ ਦੇ ਪਰਚੇ ਹੋ ਗਏ ਸੀ, ਮੈਂ ਕਿਸੇ 'ਤੇ ਲਿਖਿਆ। ਕੋਈ ਇੱਥੇ ਮੇਰੇ ਮੁਹੱਲੇ ਦੇ ਵਿੱਚ ਲਾ ਲਓ ਜਾਂ ਕਿਤੇ ਬਾਹਰ ਲਾ ਲਓ, ਲੋਕਾਂ ਦੇ ਸਮਝੌਤੇ ਕਰਾਉਣ ਵਾਸਤੇ ਕੋਈ ਲੋਕਾਂ ਤੋਂ 5000 ਇੱਧਰੋਂ ਲੈ ਲਿਆ, 10 ਇੱਧਰੋਂ ਲੈ ਲਿਆ, ਉਹਨਾਂ ਦਾ ਵੀ ਸਾਰਿਆਂ ਨੂੰ ਪਤਾ ਗਾ, ਮੇਰੇ ਬਾਰੇ ਵੀ ਪਤਾ ਗਾ। ਪਰ ਜਿਹੜੇ ਆ ਕੁਝ ਨੇ, ਮੇਰੀ ਪ੍ਰਸ਼ਾਸਨ ਨੂੰ ਬੇਨਤੀ ਆ, ਅਗਰ ਮੈਂ ਇੰਨੇ ਮਤਲਬ ਇੱਕ ਤਾਂ ਮੈਂ ਆਪਦੀ ਘਰ ਵਾਲੀ ਦਾ ਇਲਾਜ ਕਰਵਾ ਰਿਹਾ, ਬੱਚਾ ਨਹੀਂ ਹੋ ਰਿਹਾ, 4-5 ਸਾਲ ਹੋ ਗਏ ਮੈਨੂੰ ਲੱਗੇ ਨੂੰ, ਕਿਸੇ ਨੇ ਉਹ ਨਹੀਂ ਦੇਖਿਆ ਵੀ ਇਹ ਐਡਾ ਵੱਡਾ ਦੁੱਖ ਲੈ ਕੇ ਲੜ ਰਿਹਾ, ਉਹ ਨਹੀਂ ਦੇਖਿਆ, ਆ ਮੇਰੀ ਗਰੀਬੀ ਨਹੀਂ ਦੇਖੀ। ਅੱਜ ਮੈਂ MC ਬਣ ਗਿਆ, ਮੈਨੂੰ ਲੋਕਾਂ ਨੇ MC ਬਣਾਤਾ, ਤਾਂ ਇਹਨਾਂ ਨੂੰ ਬਹੁਤ ਤਕਲੀਫ ਹੋ ਰਹੀ ਹੈਗੀ ਵੀ ਇਹ ਗਰੀਬ ਬੰਦਾ ਤਰੱਕੀ ਕਿਉਂ ਕਰ ਗਿਆ। ਤੁਹਾਡੀ ਨਾਰਾਜ਼ਗੀ ਸਰਕਾਰ ਨਾਲ ਰੱਖੋ, ਮੈਂ ਨਹੀਂ ਕਹਿੰਦਾ, ਮੇਰੀ ਵੀ ਆ। ਜਿੱਥੇ ਕੰਮ ਨਹੀਂ ਹੋਊਗਾ ਮੈਂ ਬੋਲੂੰਗਾ। ਮੈਂ ਮੁਹੱਲੇ ਵਾਲਿਆਂ ਨੇ ਵੋਟਾਂ ਪਾਈਆਂ ਨੇ, ਮੈਂ ਉਹਨਾਂ ਨੂੰ ਜਵਾਬ ਦੇਣਾ, ਕੰਮ ਕਰਕੇ ਜਵਾਬ ਦੇਣਾ। ਪਰ ਤੁਸੀਂ ਕਦੇ ਇਹ ਨਹੀਂ ਦੇਖਿਆ ਵੀ ਮੈਂ ਕਿਹੜੇ ਦੁੱਖ ਚੋਂ ਲੰਘ ਰਿਹਾ। ਮੈਂ ਆਪਦੇ ਪੁੱਤ ਨੂੰ ਆਪਦੀ ਕਮਜ਼ੋਰੀ ਨਹੀਂ ਬਣਾਈ, ਮੈਂ ਉਹਨੂੰ ਤਾਕਤ ਬਣਾਇਆ ਸੀ। ਹੁਣ ਇੰਨਾ ਪੈਸਾ ਆ ਗਿਆ ਮੇਰੇ ਲਵੇ, ਪਰ ਮੇਰੇ ਲਵੇ ਪੁੱਤ ਨਹੀਂ ਹੈਗਾ। ਸੋ ਆਹ ਜਿਹੜਾ ਮੇਰਾ ਪੈਸਾ ਹੈਗਾ ਮੇਰੇ ਤੋਂ ਬਾਅਦ, ਕਿਉਂਕਿ ਮੈਂ ਬਹੁਤ ਬਹੁਤ ਜ਼ਿਆਦਾ ਮੈਨੂੰ ਦੁਖੀ ਕਰ, ਮੇਰੇ ਬਾਰੇ ਗਲਤ ਲਿਖ ਲਿਖ ਕੇ ਮੈਨੂੰ ਸਬੂਤ ਦੇ ਦਿਓ, ਕਹਿ ਦਿਓ ਮੈਨੂੰ 20 ਲੱਖ ਲੈ ਲਿਆ, 50 ਲੱਖ ਲੈ ਲਿਆ, ਮੈਂ ਲੈ ਲਿਆ ਯਾਰ, ਮੈਂ ਤਾਂ ਕਰੋੜ ਲੈ ਲਿਆ, ਲੈ ਲਿਆ। ਹੁਣ ਮੇਰੇ ਲਵੇ ਨਾ ਤਾਂ ਮੈਂ ਪੁੱਤ ਦਾ ਵਿਆਹ ਕਰਨਾ ਗਾ, ਨਾ ਮੈਂ ਕਿਸੇ ਧੀ ਦਾ ਵਿਆਹ ਕਰਨਾ ਗਾ। ਮੇਰੇ ਘਰ ਵਾਲੀ ਦੀ ਦਵਾਈ ਚੱਲਦੀ ਹੈਗੀ। ਉਹ ਮੇਰੇ ਭਰਾ ਨੇ ਜਿਹੜੇ, ਜਿਨ੍ਹਾਂ ਨੇ ਮਦਦ ਕੀਤੀ ਆ, ਉਹਨਾਂ ਨੂੰ ਪਤਾ ਗਾ, ਜਿਹੜੇ ਹੈਲਪ ਕਰ ਰਹੇ ਸੀਗੇ। ਮੈਂ ਉਹਨਾਂ ਦਾ ਪੈਸਾ ਵੀ ਪੰਜੀ ਪੰਜੀ ਮੋੜੂੰਗਾ। ਉਹ ਕਿਸੇ ਹੋਰ ਨੂੰ ਨਾ ਕਹਿਣ ਵੀ ਤੂੰ ਫੇਸਬੁੱਕ 'ਤੇ ਲਿਖ ਕੇ ਪਾ ਭਾਈ ਤਾਰੇ ਦੀ ਮੈਂ ਹੈਲਪ ਕੀਤੀ ਹੈਗੀ। ਤੁਸੀਂ ਕੀਤੀ ਹੈਗੀ, ਮੈਂ ਤੁਹਾਡਾ ਕੱਲਾ ਕੱਲਾ ਪੈਸਾ ਵੀ ਮੋੜੂੰਗਾ, ਧੰਨਵਾਦ ਵੀ ਕਰੂੰਗਾ। ਮੈਂ ਤੁਹਾਡੇ ਨਾਲ ਜ਼ਬਾਨ ਵੀ ਕੀਤੀ ਸੀ ਬਾਈ ਜੀ, ਵੀ ਤੁਸੀਂ ਮੇਰੀ ਹੈਲਪ ਕਰ ਰਹੇ ਹੋ ਨਾ ਇਲਾਜ ਦੇ ਲਈ, ਜਿੰਨੇ ਤੁਸੀਂ ਨੇ ਮੈਨੂੰ ਦਿੱਤੇ ਹੋਏ ਨੇ ਸਾਰੇ ਲਿਖੇ ਪਏ ਨੇ, ਰੁਪਈਆ ਰੁਪਈਆ ਕਰਕੇ ਮੋੜਨਾ ਸੀ। ਮੈਂ ਨਹੀਂ ਮੋੜੂੰਗਾ, ਮੇਰੇ ਘਰ ਦੇ ਮੋੜ ਦੇਣਗੇ।
ਮੈਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਇਹ ਜਿਹੜੇ ਮੇਰੇ ਬਾਰੇ ਪੈਸਾ ਲਿਖ ਲਿਖ ਕੇ ਪਾਉਂਦੇ ਨੇ, ਜਿਹੜਾ ਮੇਰੇ ਲਵੇ ਪੈਸਾ ਪਿਆ, ਮੇਰੇ ਤੋਂ ਬਾਅਦ ਇਹਨਾਂ ਨੂੰ ਦਿੱਤਾ ਜਾਵੇ। ਇਹਨਾਂ ਦਾ ਹੱਕ ਆ ਸਿਰਫ ਉਹ ਪੈਸੇ 'ਤੇ। ਜਿਹੜਾ ਵੀ ਮੇਰੇ ਘਰੋਂ ਪੈਸਾ ਬਚਿਆ ਨਿਕਲੂਗਾ, ਉਹ ਪੈਸਾ ਮੇਰਾ ਇਹਨਾਂ ਬੰਦਿਆਂ ਨੂੰ ਦਿੱਤਾ ਜਾਵੇ। ਮੈਨੂੰ ਕੁਛ ਵੀ ਹੁੰਦਾ, ਉਹਦੇ ਜ਼ਿੰਮੇਵਾਰ ਇਹ ਬੰਦੇ ਨੇ। ਉਹਨਾਂ ਦੇ ਸਕਰੀਨਸ਼ਾਟ ਲੈ ਰੱਖੇ ਨੇ ਜਿਹੜੇ ਮੈਨੂੰ ਗਾਲਾਂ ਕੱਢ ਰਹੇ ਨੇ। ਮੈਂ ਬੋਲਦਾ ਨਹੀਂ ਸੀ, ਮੈਂ ਬਹੁਤ ਤਕੜਾ ਸੀ, ਪਰ ਮੇਰੇ ਪੁੱਤ ਦੇ ਦੁੱਖ ਨੇ ਮੈਨੂੰ ਦੁਖੀ ਕਰਤਾ। ਮੈਨੂੰ ਕੁਛ ਵੀ ਹੁੰਦਾ, ਮੈਂ ਕੁਛ ਵੀ ਕਰਦਾ, ਮੈਨੂੰ ਕੁਛ ਵੀ ਹੁੰਦਾ, ਮੇਰੇ ਘਰ ਵਾਲੇ ਨੂੰ ਵੀ ਕੁਛ ਵੀ ਹੁੰਦਾ, ਮੈਂ ਉਹਦਾ ਇਲਾਜ ਕਰਵਾ ਰਿਹਾ ਹੈਗਾ। ਮੈਂ ਉੱਧਰ ਭੱਜਿਆ ਫਿਰਦਾ, ਮੈਂ ਇੱਧਰ ਘਰ ਤੇ ਦੁਖੀ ਹਾਂ, ਮੈਂ ਮਹੱਲੇ ਦੇ ਕੰਮ ਵੀ ਕਰਵਾਉਣੇ ਆ। ਔਰ ਮੈਨੂੰ ਫੇਸਬੁੱਕ ਤੇ, ਸੋਸ਼ਲ ਮੀਡੀਆ ਤੇ ਮੈਨੂੰ ਵਿਕ ਗਿਆ, ਬਕਾ ਤਾ, ਕੁਛ ਵੀ ਹੋ ਗਿਆ, ਮੈਂ ਸਾਰਾ ਕੁਛ ਮੰਨ ਲਿਆ, ਠੀਕ ਆ। ਮੈਂ ਆਪਦੇ ਮਹੱਲੇ ਲਈ ਜਿੱਥੇ ਮੈਨੂੰ ਲੋਟ ਲੱਗੇ ਮੈਂ ਕੀਤਾ, ਸਾਡੀ ਕਮੇਟੀ ਨੇ ਕੀਤਾ। ਪਰ ਮੇਰੀ ਇੱਕ ਬੇਨਤੀ ਹੈ ਵੀ ਜਿੰਨਾ ਵੀ ਮੇਰੇ ਲਵੇ ਪੈਸਾ ਹੈਗਾ, ਜਿੰਨਾ ਵੀ ਮੇਰੇ ਲਵੇ ਹੈਗਾ, ਜਿਹੜਾ ਹੁਣ ਹੈਗਾ ਜਾਂ ਬਾਕੀ ਅੱਗੇ ਆਉਣਾ ਕਿਸੇ ਨੇ ਦੇਣਾ, ਉਹ ਤੇ ਸਿਰਫ ਇਹਨਾਂ ਦਾ ਹੱਕ ਹੈਗਾ। ਚਾਰ ਪੰਜ ਜਾਣੇ ਨੇ, ਇਹਨਾਂ ਦੇ ਸਕਰੀਨਸ਼ਾਟ ਮੇਰੇ ਲਵੇ ਪਏ ਨੇ, ਨਾਮ ਇਹਨਾਂ ਦੇ ਲਿਖੇ ਹੋਏ ਨੇ। ਤੇ ਮੇਰੇ ਮਰਨ ਤੋਂ ਬਾਅਦ ਜਾਂ ਮੈਨੂੰ ਕੁਛ ਵੀ ਹੁੰਦਾ ਗਾ, ਮੈਂ ਆਪਦੇ ਬੱਚੇ ਬੰਨਿਓ ਬਹੁਤ ਦੁਖੀ ਹਾਂ, ਮੈਂ ਆਪਣੇ ਘਰ ਬੰਨਿਓ ਬਹੁਤ ਦੁਖੀ ਹਾਂ। ਇਹਨਾਂ ਨੂੰ ਪੈਸਾ ਦਿੱਤਾ ਜਾਵੇ, ਜਿਨ੍ਹਾਂ ਦੇ ਮੈਂ ਨਾਮ ਲਿਖੇ ਹੋਏ ਨੇ, ਉਹਨਾਂ ਦੇ ਸਕਰੀਨਸ਼ਾਟ ਵੀ ਪਏ ਨੇ, ਇਹਨਾਂ ਦੇ ਨਾਮ ਲਿਖੇ ਹੋਏ ਨੇ। ਇਹ ਪੈਸਾ ਮੇਰਾ ਸਿਰਫ ਇਹਨਾਂ ਦੇ ਵਿੱਚ ਵੰਡਿਆ ਜਾਵੇ ਜੀ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਗਾ, ਮੇਰਾ ਜਿਹੜਾ ਮੇਰੇ ਲਵੇ ਜਿੰਨਾ ਵੀ ਪੈਸਾ ਪਿਆ ਗਾ, ਇਹ ਇਹਨਾਂ ਬੰਦਿਆਂ ਨੂੰ ਵੰਡਿਆ ਜਾਵੇ। ਉਹ 'ਤੇ ਨਾ ਮੇਰੀ ਮਾਂ ਦਾ ਹੱਕ ਆ, ਨਾ ਮੇਰੇ ਭਾਈ ਦਾ ਹੱਕ ਆ, ਨਾ ਮੇਰੇ ਕਿਸੇ ਭਤੀਜੇ ਦਾ ਹੱਕ ਆ, ਕਿਸੇ ਦਾ ਹੱਕ ਨਹੀਂ। ਉਹ 'ਤੇ ਸਿਰਫ ਇਹਨਾਂ ਦਾ ਹੱਕ ਆ। ਇਹਨਾਂ ਨੂੰ ਇਹ ਪੈਸਾ ਵੰਡਿਆ ਜਾਵੇ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਅਗਰ ਇਹ ਪੈਸਾ ਨਹੀਂ ਲੈਣਗੇ ਤਾਂ ਇਹਨਾਂ 'ਤੇ ਕਾਰਵਾਈ ਕੀਤੀ ਜਾਵੇ। ਇਹ ਪੈਸਾ ਇਹਨਾਂ ਨੂੰ ਦੇਣਾ ਗਾ। ਮੈਂ ਸਟਾਂਪ 'ਤੇ ਲਿਖ ਕੇ ਜਾਊਂ, ਸਟਾਂਪ 'ਤੇ ਲਿਖ ਕੇ ਸਾਰਿਆਂ ਦੇ ਨਾਮ ਲਿਖੇ ਨੇ ਮੈਂ, ਵੀ ਇਹਨਾਂ ਨੂੰ ਇਹ ਪੈਸਾ ਦਿੱਤਾ ਜਾਵੇ, ਜਿਨ੍ਹਾਂ ਨੇ ਮੇਰੇ ਬਾਰੇ ਫੇਸਬੁੱਕ 'ਤੇ ਮੈਨੂੰ ਦੁਖੀ ਕਰ ਰੱਖਿਆ ਹੈ। ਮੈਂ ਸਾਲਾ ਤੁਹਾਡਾ ਮੁੱਲ ਲੈਤਾ ਹੋਇਆ ਗਾ, ਦੱਸੋ ਮੈਨੂੰ। ਸੇਵਾ ਤੁਸੀਂ ਕਰ ਲਓ, ਡਮਰੂ ਤੁਸੀਂ ਖੜਕਾ ਲਓ, ਤੁਹਾਡੀਆਂ ਲੱਤਾਂ ਭਾਰ ਨਹੀਂ ਝੱਲਦੀਆਂ।
ਤੁਹਾਡੇ ਲੱਗੀ ਹੋਵੇ ਜੀ ਦੁੱਖ ਜਿਹੜਾ ਮੈਨੂੰ ਲੱਗੇ। ਤੁਸੀਂ ਸਾਲੇ ਜਵਾਕਾਂ ਵਾਸਤੇ ਆਪਦੇ ਲਈ ਠੱਗੀਆਂ ਚੋਰੀਆਂ ਮਾਰਦੇ, ਮੈਂ ਕਿਹਦੇ ਲਈ ਮਾਰਾਂ? ਮੇਰੇ ਲਈ ਤਾਂ ਜਵਾਕ ਵੀ ਨਹੀਂ ਹੈਗਾ ਕੋਈ। ਮੈਂ ਕਹਿੰਦਾ ਰੱਬ ਦੇਖੂਗਾ, ਰੱਬ ਦੇਖੂ, ਮੈਨੂੰ ਸਬਰ ਆ ਉੱਤੇ, ਮੈਨੂੰ ਭਰੋਸਾ ਹੈਗਾ ਉੱਤੇ। ਮੈਂ ਤਾਂ ਆਪਣੀ ਕਮਾ ਕੇ ਖਾਨਾ, ਜੇ ਮੈਂ ਲਊਂਗਾ ਮੇਰੀ ਮਰਜ਼ੀ। ਮੈਨੂੰ ਕਿਸੇ ਨੇ 50 ਦਿੱਤਾ, ਮੈਨੂੰ ਕਿਸੇ ਨੇ 20 ਦਿੱਤਾ, ਮੈਨੂੰ ਕਿਸੇ ਨੇ ਲੱਖ ਦਿੱਤਾ। ਮੇਰਾ ਕੋਈ ਇਲਾਜ ਕਰਵਾਉਂਦਾ ਗਾ, ਮੇਰੇ ਘਰ ਵਾਲੀ ਦਾ ਇਲਾਜ ਕਰਾਉਂਦਾ, ਬੱਚੇ ਦਾ ਹੀ ਤਾਂ ਸਾਲਿਆ ਤੁਹਾਡਾ ਕੀ ਦੁੱਖ ਹੈ। ਮੈਂ ਕਿਸੇ ਨਾਲ ਠੱਗੀ ਤਾਂ ਨਹੀਂ ਮਾਰੀ, ਮੈਂ ਕਿਸੇ ਨੂੰ ਬਲੈਕਮੇਲ ਤਾਂ ਨਹੀਂ ਕੀਤਾ। ਜੇ ਕੀਤਾ ਤਾਂ ਦੱਸ ਦਿਓ। ਬਾਕੀ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਹੈ, ਅਗਰ ਕੱਲ੍ਹ ਨੂੰ ਮੈਨੂੰ ਕੁਝ ਵੀ ਹੁੰਦਾ, ਆਹ ਜਿਨ੍ਹਾਂ ਦੇ ਮੈਂ ਨਾਮ ਲਿਖੇ ਨੇ ਨਾ, ਇਹ ਪੈਸਾ ਜਿਹੜਾ ਮੇਰੇ ਲਵੇ ਹੈਗਾ, ਇਹਨਾਂ ਨੂੰ ਵੰਡਿਆ ਜਾਵੇ। ਮੈਂ ਪੈਸਾ ਵੰਡਣ ਦੀ ਗੱਲ ਕਰਦਾ ਵੀ ਇਹਨਾਂ ਨੂੰ ਪੈਸਾ ਦਿੱਤਾ ਜਾਵੇ, ਉਹ ਹਿੱਸੇ ਪਾ ਕੇ ਇਹਨਾਂ ਨੂੰ ਪੈਸਾ ਦਿੱਤਾ ਜਾਵੇ। ਮੈਂ ਇਹਨਾਂ ਤੇ ਕੋਈ ਕਾਰਵਾਈ ਨਹੀਂ ਚਾਹੁੰਦਾ, ਮੈਂ ਕਹਿਣਾ ਗਾ ਵੀ ਇਹਨਾਂ ਨੂੰ ਪੈਸਾ ਦਿੱਤਾ ਜਾਵੇ, ਬਸ ਮੇਰੀ ਇੰਨੀ ਕੁ ਬੇਨਤੀ ਆ। ਮੇਰੇ ਬਾਅਦ 'ਚ ਜਿਹੜਾ ਮੇਰੇ ਲਵੇ ਪੈਸਾ ਪਿਆ ਗਾ, ਜਿਹੜਾ ਮੈਨੂੰ ਇਕੱਠਾ ਹੋਇਆ, ਕੋਈ 50 ਲੱਖ ਹੋ ਗਿਆ, 2 ਲੱਖ ਹੋ ਗਿਆ, 10 ਲੱਖ ਹੋ ਗਿਆ, ਜਿੰਨਾ ਵੀ ਹੋ ਗਿਆ, ਵੀਰ ਬਣ ਕੇ ਇਹਨਾਂ ਨੂੰ ਦਿੱਤਾ ਜਾਵੇ। ਜਿਹੜੇ ਫੇਸਬੁੱਕ ਤੇ ਲਿਖ ਰਹੇ ਨੇ, ਜਿਹੜੇ ਮੈਨੂੰ ਗਾਲਾਂ ਕੱਢ ਰਹੇ ਨੇ ਨਾ, ਇਹਨਾਂ ਦੇ ਸਕਰੀਨਸ਼ਾਟ ਕੱਲੇ ਕੱਲੇ ਦਾ ਪਿਆ। ਬਾਈ ਬਣ ਕੇ ਪ੍ਰਸ਼ਾਸਨ ਨੂੰ ਬੇਨਤੀ ਆ, ਮੇਰਾ ਇੱਕ ਇੱਕ ਰੁਪਈਆ ਇਹਨਾਂ ਦੇ ਵਿੱਚ ਬਰਾਬਰ ਵੰਡਿਆ ਜਾਵੇ ਬਸ। ਮੈਂ ਕਾਰਵਾਈ ਨਹੀਂ ਚਾਹੁੰਦਾ ਇਹਨਾਂ ਤੇ ਕੋਈ। ਬਾਕੀ ਮੈਂ ਇੰਨੀ ਚਾਹੁੰਦਾ ਵੀ ਜਿਹੜਾ ਮੇਰੇ ਲਵੇ ਪੈਸਾ ਇਕੱਠਾ ਹੋਇਆ ਪਿਆ ਹੈਗਾ, ਇਹਨਾਂ ਭਰਾਵਾਂ ਦੇ ਵਿੱਚ ਵੰਡਿਆ ਜਾਵੇ। ਇਹ ਆਪਦੇ ਜਵਾਕਾਂ ਦਾ ਕੁਛ ਕਰ ਲੈਣ, ਮੇਰੇ ਲਵੇ ਤਾਂ ਕੁਛ ਨਹੀਂ ਹੈਗਾ। ਮੈਂ ਕਿਹੜਾ ਕਿਸੇ ਜਵਾਕ ਦਾ ਵਿਆਹ ਕਰਨਾ, ਮੈਂ ਕਿਹੜਾ ਕਿਸੇ ਆਪਦੇ ਜਵਾਕ ਨੂੰ ਬਾਹਰ ਭੇਜਣਾ ਗਾ। ਮੇਰੇ ਲਵੇ ਕੁਛ ਨਹੀਂ ਹੈਗਾ, ਮੈਂ ਕਰਨਾ ਵੀ ਕੀ ਹੈ? ਮੈਂ ਤਾਂ ਕੱਪੜੇ ਸਿਉਣਾ, ਆਹ ਕੱਪੜੇ ਸਿਉਣਾ, ਕੱਪੜੇ ਸਿਉਂ ਕੇ ਆਪਦਾ ਚੱਲੀ ਜਾਂਦਾ। ਭਰਾ ਬਣ ਕੇ ਪ੍ਰਸ਼ਾਸਨ ਨੂੰ ਬੇਨਤੀ ਹੈ ਮੇਰੀ ਵੀ ਆਹ ਪੈਸਾ ਕੱਲ੍ਹ ਨੂੰ ਮੈਨੂੰ ਕੁਛ ਵੀ ਹੁੰਦਾ ਤਾਂ ਇਹਨਾਂ ਦੇ ਵਿੱਚ ਵੰਡਿਆ ਜਾਵੇ ਜੀ। ਠੀਕ ਹੈ ਜੀ, ਇੰਨੀ ਕੁ ਬੇਨਤੀ ਹੈ। ਬਾਕੀ ਜਿਹੜੇ ਮੇਰਾ ਸਤਿਕਾਰ ਕਰਦੇ ਨੇ, ਜਿਹੜੇ ਮੈਨੂੰ ਚਾਹੁੰਦੇ ਨੇ, ਜਿਹੜਾ ਮੇਰਾ, ਉਹਨਾਂ ਦਾ ਧੰਨਵਾਦ ਆ। ਉਹਨਾਂ ਦੇ ਚਰਨਾਂ ਦੇ ਵਿੱਚ ਮੇਰਾ ਸਿਰ ਝੁਕਾ ਕੇ ਨਮਨ ਆ। ਪਹਿਲਾਂ ਵੀ ਮੁੱਦੇ ਚੱਕਦਾ ਸੀ, ਅਗਰ ਜ਼ਿੰਦਗੀ ਰਹੀ ਅੱਗੇ ਵੀ ਚੱਕੂੰਗਾ, ਪਰ ਤਰੀਕਾ ਬਦਲਿਆ ਕਮੇਟੀ ਵਿੱਚ ਬਹਿ ਕੇ। ਪਰ ਜੇ ਜਿਉਂਦਾ ਰਿਹਾ ਤਾਂ ਚੱਕੂੰ। ਪਰ ਇਹਨਾਂ ਨੇ ਮੈਨੂੰ ਬਹੁਤ, ਮਤਲਬ ਜਿੰਨਾ ਵੀ ਕਹਿ ਦੋ, ਮੈਂ ਅੱਜ ਤੱਕ ਕਦੇ ਆਪਦੇ ਪੁੱਤ ਦੀ ਉਹਨੂੰ ਕਮਜ਼ੋਰੀ ਨਹੀਂ ਬਣਾਇਆ, ਉਹਨੂੰ ਮੈਂ ਤਾਕਤ ਬਣਾਇਆ ਸੀ। ਪਰ ਮੈਨੂੰ ਇਹਨਾਂ ਨੇ, ਇਸ ਬੰਦਿਆਂ ਨੇ, ਘਟੀਆ ਬੰਦਿਆਂ ਨੇ ਅੱਜ ਇਸ ਲੋਟ ਮੈਨੂੰ ਬੋਲਣ ਤੇ ਮਜਬੂਰ ਕਰਤਾ। ਮੈਂ ਅੱਜ ਤੋਂ ਬਾਅਦ ਕਿਸੇ ਦੀ ਗੱਲ ਦਾ ਜਵਾਬ ਨਹੀਂ ਦੇਣਾ। ਅਗਰ ਮੈਨੂੰ ਕੋਈ ਗੱਲਬਾਤ ਹੁੰਦੀ ਹੈ, ਪੈਸਾ ਜਿਹੜਾ ਮੇਰੇ ਲਵੇ ਇਕੱਠਾ ਹੋਇਆ ਬਾਈ ਜੀ, ਇਹਨਾਂ ਦੇ ਵਿੱਚ ਵੰਡਿਆ ਜਾਵੇ ਬਸ।
ਮੇਰੇ ਫੁੱਲਾਂ ਤੇ ਵੀ ਭੈਣ ਚੋਦ ਅਗਰ ਕੋਈ ਪੈਸਾ ਇਕੱਠਾ ਹੁੰਦਾ ਨਾ, ਉਹ ਵੀ ਇਹਨਾਂ ਦੇ ਵਿੱਚ ਵੰਡਿਆ ਜਾਵੇ ਬਸ। ਮੈਂ ਬੇਨਤੀ ਕਰਦਾ ਆ, ਜਿਹੜੇ ਮੈਨੂੰ ਗਾਲਾਂ ਵੀ ਲਿਖਦੇ ਨੇ ਨਾ ਫੇਸਬੁੱਕ ਤੇ, ਕਿੰਨਾ ਇਕੱਠਾ ਹੋ ਗਿਆ, ਕਿੰਨਾ ਬਾਕੀ ਆ, ਸਾਰਿਆਂ ਦੇ ਸਕਰੀਨਸ਼ਾਟ ਪਏ ਨੇ ਬਾਈ, ਪਏ ਨੇਗੇ। ਸੇਵਾ ਕਰ ਲਓ, ਤੁਸੀਂ ਕਰ ਲਓ ਯਾਰ, ਤੁਹਾਡੇ ਕਿਹੜਾ ਲੱਤਾਂ ਟੁੱਟ ਗਈਆਂ, ਤੁਹਾਡੇ ਕਿਹੜਾ ਹੱਥ ਨਹੀਂ ਹੈਗੇ, ਤੁਸੀਂ ਖੜਕਾ ਲਓ ਡਮਰੂ। ਕਿ ਦੂਜੇ ਦੇ ਮੋਢੇ ਤੇ ਧਰ ਕੇ ਚਲਾਉਣੀ ਹੁੰਦੀ ਹੈਗੀ। ਧੰਨਵਾਦ।